ਪਹਿਲੀ ਮਜ਼ੇਦਾਰ ਪਹੇਲੀ: ਲਾਹੌਰ ਵਿੱਚ ਇੱਕ ਬੱਚੇ ਦਾ ਜਨਮ ਹੋਇਆ, ਫਿਰ ਵੀ ਪਾਕਿਸਤਾਨੀ ਨਹੀਂ ਹੈ, ਦੱਸੋ ਕਿਵੇਂ? ਇਸ ਦਾ ਸਹੀ ਜਵਾਬ ਹੈ, ਕਿਉਂਕਿ ਉਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੈਦਾ ਹੋਇਆ ਸੀ, ਉਦੋਂ ਪਾਕਿਸਤਾਨ ਨਹੀਂ ਬਣਿਆ ਸੀ। ਦੂਸਰੀ ਪਹੇਲੀ: ਉਹ ਕਿਹੜਾ ਸ਼ਹਿਰ ਹੈ ਜਿਸ ਦਾ ਇਸ ਨਾਮ ਵਿੱਚ ਹਿੰਦੀ, ਅੰਗਰੇਜ਼ੀ, ਸੰਸਕ੍ਰਿਤ ਤਿੰਨ ਭਾਸ਼ਾਵਾਂ ਤੋਂ ਸ਼ਬਦ ਆਉਂਦੇ ਹਨ? ਇਸ ਦਾ ਸਹੀ ਜਵਾਬ ਹੈ ਅਹਿਮਦਾਬਾਦ। ਤੀਸਰੀ ਪਹੇਲੀ: ਇੱਕ ਅੰਨ੍ਹਾ ਵਿਅਕਤੀ ਕੀ ਦੇਖ ਸਕਦਾ ਹੈ, ਦੱਸੋ? ਇਸ ਦਾ ਸਹੀ ਜਵਾਬ ਹੈ ਹਨੇਰਾ। ਚੌਥੀ ਪਹੇਲੀ: ਉਹ ਚੀਜ਼ ਕਿਹੜੀ ਹੈ ਜਿਹੜੀ ਦਿਨ ਰਾਤ ਚੱਲਦੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਨਦੀ। ਪੰਜਵੀਂ ਪਹੇਲੀ: ਦਾਦਾ ਜੀ ਦੀ ਭੈਣ ਤੁਹਾਡੀ ਕੀ ਲੱਗਦੀ ਹੈ? ਇਸ ਦਾ ਸਹੀ ਜਵਾਬ ਹੈ ਦਾਦਾ ਜੀ ਦੀ ਭੈਣ ਦਾਦੀ ਲੱਗਦੀ ਹੈ। ਛੇਵਾਂ ਸਵਾਲ, ਕੁੜੀਆਂ ਦਾ ਕਿਹੜਾ ਅੰਗ ਹੈ ਜਿਹੜਾ ਦੋ ਮਹੀਨੇ ਬਾਅਦ ਵੱਧ ਜਾਂਦਾ ਹੈ? ਇਸ ਦਾ ਸਹੀ ਜਵਾਬ ਹੈ ਆਈਬ੍ਰੋ। ਸੱਤਵੀਂ ਪਹੇਲੀ: ਉਹ ਕਿਹੜੀ ਚੀਜ਼ ਹੈ ਜਿਹੜੀ ਅਸੀਂ ਪਾਣੀ ਦੇ ਅੰਦਰ ਰਹਿ ਕੇ ਖਾ ਸਕਦੇ ਹਾਂ? ਇਸ ਦਾ ਸਹੀ ਜਵਾਬ ਹੈ ਡੁਬਕੀ। ਅੱਠਵੀਂ ਪਹੇਲੀ: ਇਹ ਕਿਸ ਤਰ੍ਹਾਂ ਦਾ ਕੰਮ ਹੈ ਜੋ ਭਾਰਤ ਵਿੱਚ ਅਸੀਂ ਦੋ ਵਾਰ ਨਹੀਂ ਕਰ ਸਕਦੇ?
ਇਸ ਦਾ ਸਹੀ ਜਵਾਬ ਹੈ, ਅਸੀਂ ਦੋ ਵਾਰ ਭਾਰਤ ਵਿੱਚ ਆਧਾਰਿਤ ਹਾਂ, ਕਾਰਡ ਨਹੀਂ ਬਣਾ ਸਕਦੇ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਬੰਦ ਤਾਂ ਕਰ ਸਕਦੇ ਹਾਂ ਪਰ ਖੋਲ੍ਹ ਨਹੀਂ ਸਕਦੇ? ਇਸ ਦਾ ਸਹੀ ਜਵਾਬ ਹੈ ਅਲਾਰਮ। ਦਸਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਤੁਹਾਡੀ ਮੁੱਠੀ ਵਿੱਚ ਹੈ ਪਰ ਤੁਹਾਡੇ ਕਾਬੂ ਵਿੱਚ ਨਹੀਂ? ਇਸ ਦਾ ਸਹੀ ਜਵਾਬ ਹੈ ਤੁਹਾਡੇ ਹੱਥ ਦੀਆਂ ਰੇਖਾਵਾਂ।